ਫਗਵਾੜਾ ਵਿਖੇ ਪਿਛਲੇ ਦਿਨੀ ਚੋਣ ਪ੍ਰਚਾਰ ਦੌਰਾਨ ਆਪ ਨੇਤਾ ਸਰਦਾਰ ਜਗਿੰਦਰ ਸਿੰਘ ਮਾਨ ਵੱਲੋਂ ਭਗਵਾਨ ਸ਼੍ਰੀ ਰਾਮ ਜੀ ਦੇ ਖਿਲਾਫ ਇਤਰਾਜ ਜੋ ਸ਼ਬਦ ਬੋਲੇ ਗਏ ਸੀ ਜਿਸ ਤੋਂ ਬਾਅਦ ਹਿੰਦੂਆਂ ਵਿੱਚ ਭਾਰੀ ਰੋਸ ਪਾਇਆ ਗਿਆ ਸੀ ਅਤੇ ਐਸਪੀ ਫਗਵਾੜਾ ਵੱਲੋਂ ਉਹਨਾਂ ਨੂੰ ਸੋਮਵਾਰ ਤੱਕ ਦਾ ਟਾਈਮ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਹਿੰਦੂ ਸੁਗਠਨਾ ਨੇ ਫਿਰ ਤੋਂ ਐਸਪੀ ਫਗਵਾੜਾ ਨਾਲ ਮੁਲਾਕਾਤ ਕੀਤੀ ਜਿਸ ਤੋਂ ਬਾਅਦ ਐਸਪੀ ਫਗਵਾੜਾ ਨੇ ਜਲਦ ਤੋਂ ਜਲਦ ਕਾਰਵਾਈ ਕਰਨ ਦਾ ਸ਼্বাসਨ ਦਿੱਤਾ ਅਤੇ ਇਸ ਦੌਰਾਨ ਹਿੰਦੂ ਸੁਗਠਨਾ ਨੇ ਕਿਹਾ ਕਿ ਜੇਕਰ ਸਰਦਾਰ ਜਗਿੰਦਰ ਸਿੰਘ ਮਾਨ ਖਿਲਾਫ ਕਾਰਵਾਈ ਨਹੀਂ ਹੁੰਦੀ ਤਾਂ ਉਹਨਾਂ ਵੱਲੋਂ ਅਗਲੀ ਰਣਨੀਤੀ ਤਿਆਰ ਕੀਤੀ ਜਾਵੇਗੀ ਫਗਵਾੜਾ ਤੋਂ ਦੁਆਬਾ মিডিਆ ਟਿਨ ਲਈ ਵਿਕਾਸਮਨੀ ਦੀ ਰਿਪੋਰਟ ਗ੍ਰਾਮ ਜੀ ਅੱਜ ਤੋਂ 2 ਦਿਨ ਪਹਿਲਾਂ ਅਸੀਂ ਐਸਐਸਪੀ ਮੈਡਮ ਨੂੰ ਇੱਕ ਦਰਖਾਸਤ ਦਿੱਤੀ ਸੀ ਜਿਹਦੇ ਵਿੱਚ ਜੋਗਿੰਦਰ ਸਿੰਘ ਮਾਨ ਨੇ ਭਗਵਾਨ ਸ਼੍ਰੀ ਰਾਮ ਜੀ ਦੇ ਬਾਰੇ ਬਹੁਤ ਗਲਤ ਬੋਲਿਆ ਸੀਗਾ ਉਹਦੇ ਬੇਵਜਹ ਗਰੋਧ ਦੇ ਵਿੱਚ ਸਾਰੇ ਹਿੰਦੂ ਸਮਾਜ ਵੱਲੋਂ ਅਸੀਂ ਇੱਥੇ ਦਰਖਾਸਤ ਦਿੱਤੀ ਸੀ ਤੇ ਮੈਡਮ ਜੀ ਨੇ ਸਾਡੇ ਕੋਲੋਂ ਸੋਮਵਾਰ ਸ਼ਾਮ 5 ਵਜੇ ਤੱਕ ਦਾ ਸਮਾਂ ਲਿਆ ਸੀ ਕਿ ਸੋਮਵਾਰ ਨੂੰ ਅਸੀਂ ਕਾਰਵਾਈ ਕਰਾਂਗੇ ਅੱਜ ਅਸੀਂ ਮੈਡਮ ਜੀ ਨੂੰ ਮਿਲਣ ਆਏ ਆਂ ਔਰ ਉਹਨਾਂ ਨੇ ਸਾਨੂੰ ਪ੍ਰੋਸਾਦਤਾ ਵੀ ਅਸੀਂ ਕੱਲ੍ਹ ਸਵੇਰੇ ਬਿਆਨ ਲੈ ਕੇ ਤੇ ਐਸਐਸਪੀ ਮੈਡਨ ਨੂੰ ਅਸੀਂ ਦਰਖਾਸਤ ਭੇਜ ਕੇ ਤਾਂ 2 ਦਿਨ ਦੇ ਵਿੱਚ ਵਿੱਚ ਅਸੀਂ ਪਰਚਾ ਦਰਜ ਕਰਾਂਗੇ ਅਗਰ ਪਰਚਾ ਦਰਜ ਨਹੀਂ ਹੁੰਦਾ ਜਾਂ 2 ਦਿਨ ਦੇ ਵਿੱਚ ਨਹੀਂ ਕਾਰਵਾਈ ਹੁੰਦੀ ਤਾਂ ਹਿੰਦੂ ਸਮਾਜ ਇਕੱਠਾ ਹੋ ਕੇ ਸ਼ਹਿਰ ਦੇ ਵਿੱਚ ਜੋ ਵੀ ਅਗਲੀ ਰਣਨੀਤੀ ਤਿਆਰ ਕਰੂਗਾ ਉਥੇ ਸਾਰੇ ਅਸੀਂ ਖੜੇ ਹੋਵਾਂਗੇ ਜੈ ਹਿੰਦ ਜੋ 4 ਦਿਨ ਪਹਿਲਾਂ ਜਗਿੰਦਰ ਸਿੰਘ ਮਾਨ ਵੱਲੋਂ ਸਾਡੇ ਇਰਾਦੇ ਬਕਾਸ਼ ਵਿਦਾਨ ਦੇ ਪ੍ਰਤੀ ਅਪਸ਼ਮਨ ਬੋਲੇ ਗਏ ਸੀਗੇ ਉਹਦੇ ਰੋਜ ਦੇ ਵਿੱਚ ਸਾਰੇ ਹਿੰਦੂ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਮੰਨ ਦੇ ਵਿੱਚ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਉਸੇ ਲਈ ਅੱਜ ਅਸੀਂ ਆਪਣੀ ਐਸਪੀ ਮੈਡਮ ਭੱਟੀ ਸਾਹਿਬ ਨੂੰ ਮਿਲਣ ਆਏ ਸੀ ਕਿਉਂਕਿ ਜੋ ਅਸੀਂ ਕੰਪਲੇਂਟ ਦਿੱਤੀ ਸੀਗੀ ਉਹਦੇ ਐਕਸ਼ਨ ਬਾਰੇ ਅੱਗੇ ਪੁੱਛਣ ਆਏ ਸੀ ਵੀ ਮੈਡਮ ਉਹਨਾਂ ਦਾ ਕੀ ਉਹਦੇ ਉੱਤੇ ਕੀ ਕਾਰਵਾਈ ਕੀਤੀ ਆ। ਪਰ ਮੈਡਮ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਅੱਜ ਜਿਹੜੇ ਜੋ ਵੀ ਇਹਨਾਂ ਦੇ ਆਪਣੇ ਬਿਆਨ ਰਿਟਨ ਦੇ ਕੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਆ ਉਹ ਜਿਹੜੀ ਸਾਡੀ ਐਪਲੀਕੇਸ਼ਨ ਆ ਉਹ ਮੈਡਮ ਐਸਐਸਪੀ ਮੈਡਮ ਨੂੰ ਭੇਜ ਦਿੱਤੀ ਜਾਏਗੀ ਔਰ ਅਸੀਂ ਮੈਡਮ ਨੇ ਸਾਡੇ ਕੋ ਇੱਕ ਜਾਂ ਦੋ ਦਿਨ ਦਾ ਟਾਈਮ ਲਿਆ ਆ ਦੋ ਦਿਨ ਦੇ ਟਾਈਮ ਤੋਂ ਬਾਅਦ ਜੋ ਵੀ ਪੁਲਿਸ ਪ੍ਰਸ਼ਾਸਨ ਐਕਸ਼ਨ ਲਏਗਾ ਅਗਰ ਨਹੀਂ ਲਏਗਾ ਤਾਂ ਜੋ ਸਾਡਾ ਹਿੰਦੂ ਸਮਾਜ ਆ ਜਿਹੜੀ ਵੀ ਅੱਗੇ ਰਣਨੀਤੀ ਜੋ ਵੀ ਬਣੇਗੀ ਉਹਦੇ ਤੇ ਅਸੀਂ ਫਿਰ ਦੁਬਾਰਾ ਵਿਚਾਰ ਕਰਾਂਗੇ ਪਰ ਮੈਡਮ ਨੇ ਸਾਨੂੰ ਇਹ ਬੜਾ ਸ਼ੋਰਨੀ ਭਰੋਸਾ ਦਿੱਤਾ ਆ ਵੀ ਦੋ ਦੋ ਦਿਨ ਜਾਂ ਤਿੰਨ ਦਿਨ ਦੇ ਵਿੱਚ ਤਿੰਨ ਦਿਨ ਨਹੀਂ ਕਿ ਉਹਨਾਂ ਨੇ ਦੋ ਦਿਨ ਦੇ ਵਿੱਚ ਜੋ ਆ ਉਹਦੀ ਕਾਰਵਾਈ ਬਣੇਗੀ ਉਹ ਕੀਤੀ ਜਾਏਗੀ